ਲੱਖਾਂ ਲੱਖਾਂ ਲਾ ਕੇ ਜਿਹੜੇ ਲੋਕ canada ਦੇ ਵਿੱਚ ਆਪਣੇ ਬੱਚਿਆਂ ਨੂੰ ਭੇਜਦੇ ਨੇ, ਉਹ ਇਹ ਨਹੀਂ ਚਾਹੁੰਦੇ ਕਿ ਸਾਡੇ ਬੱਚੇ ਜਿਹੜੇ ਆ ਉਹ ਵੀਹ ਵੀਹ ਪੱਚੀ ਲੱਖ ਲਾ ਕੇ ਜਿਹੜਾ ਆ ਉਹ ਵਾਪਸ ਆ ਕੇ ਦਰਾਂ ਤੇ ਖੜ੍ਹ ਜਾਣ। ਉਸ ਵੇਲੇ ਦੀ ਇਮੀਗ੍ਰੇਸ਼ਨ ਪਾਲਿਸੀ ਦੇ ਸਹਾਰੇ canada ਦੇ ਬੈਂਕਾਂ ਦੇ ਵਿੱਚ ਚੰਗੇ ਪੈਸੇ ਜਿਹੜੇ ਨੇ ਉਹ ਜਮ੍ਹਾਂ ਹੋ ਗਏ ਇੱਥੇ ਡਾਲਰਾਂ ਦੇ ਰੂਪ ਦੇ ਵਿੱਚ।
ਜੀ, ਇਸ ਗੱਲ ਦਾ ਥੋੜ੍ਹਾ ਬਹੁਤਾ ਅੰਦਾਜ਼ਾ ਤੇ ਸੀਗਾ ਕਿਉਂਕਿ canada ਦੇ ਵਿੱਚ ਰਿਸੈਸ਼ਨ ਲਗਾਤਾਰ ਵੱਧ ਰਿਹਾ ਹੈਗਾ ਹੈ ਨਾ, ਇਸ ਕਰਕੇ ਆਰਥਿਕ ਮੰਦੀ ਦੇ ਵਿੱਚ ਧਸਣ ਦੇ ਨਾਲ ਜੋਬਾਂ ਘਟ ਰਹੀਆਂ ਤੇ ਸਟੂਡੈਂਟਾਂ ਦੀਆਂ ਤੰਗੀਆਂ ਤਾਂ ਵੱਧ ਹੀ ਰਹੀਆਂ ਸੀਗੀਆਂ।
ਹੁਣ ਜਿੱਥੇ ਪੰਜਾਬ ਵਸਿਆ ਹੋਇਆ, ਪੰਜਾਬੀ ਸਭ ਤੋਂ ਵੱਧ ਸਮੱਸਿਆ ਦਾ ਸਾਹਮਣਾ ਕਰ ਰਿਹਾ, ਪੰਜਾਬੀ ਸਟੂਡੈਂਟ ਇਸ ਇਹ ਗਿਣਤੀ 'ਚ ਸਭ ਤੋਂ ਜ਼ਿਆਦਾ ਪੰਜਾਬੀਆਂ ਦੀ ਗਿਣਤੀ ਹੈ ਸਟੂਡੈਂਟਸ ਦੀ। ਫਿਰ ਇੱਥੇ ਯਾਰ ਆਪਣਾ ਜਦੋਂ ਭਾਈਚਾਰਾ ਇੰਨੀ ਵੱਡੀ ਗਿਣਤੀ ਦੇ ਵਿੱਚ ਆ ਨਾ, ਐਮਪੀ ਜਿਹੜੇ ਨੇ ਉਹ ਵੀ ਇੱਥੇ ਪੰਜਾਬੀ ਨੇ, ਉਹ ਪੋਜ਼ਿਟਿਵਿਟੀ ਜਿਹੀ ਨਹੀਂ ਨਜ਼ਰ ਆਉਂਦੀ ਯਾਰ ਵੀ ਆਪਣੇ ਹੀ ਨੇ ਬੰਦੇ, ਇਹ ਤਾਂ ਸਾਡੀ ਗੱਲ ਕਰਨਗੇ ਹੀ ਆ, ਸਾਡਾ ਮਸਲਾ ਹੱਲ ਜਿਹੜਾ ਬੜਾ ਸੌਖਾ ਹੋ ਸਕਦਾ।
ਕਿ ਜਦੋਂ ਤੁਸੀਂ ਮਤਲਬ ਦੇਖਦੇ ਨੇ ਆਪਾਂ ਬੱਸੇ ਚੜ੍ਹਦੇ ਰਹੇ ਹਾਂ, ਜਦੋਂ ਬੱਸ ਦੇ ਵਿੱਚ ਚੜ੍ਹਨਾ ਸਾਰਿਆਂ ਨੇ ਹੁੰਦਾ ਉਸੇ ਬੱਸ ਦੇ ਵਿੱਚ, ਜਦੋਂ ਬੰਦੇ ਚੜ੍ਹ ਜਾਂਦੇ ਆ ਤੇ ਜਿਹੜੇ ਅੰਦਰ ਹੁੰਦੇ ਉਹਨਾਂ ਨੂੰ ਲੱਗਦਾ ਵੀ ਬੱਸ ਭਰ ਗਈ, ਉਹ ਤਾਕੀ ਬੰਦ ਪਈ, ਤੁਸੀਂ ਬਾਹਰ ਰਹੋ, ਤੁਸੀਂ ਬਾਹਰ ਰਹੋ। ਸਾਡੇ ਕੋਲ ਕੇਸ ਵਧਣੇ ਸ਼ੁਰੂ ਹੋ ਗਏ। ਪਹਿਲਾਂ ਜਿਵੇਂ ਇੱਕ ਇੱਕ ਦੋ ਦੋ ਬੰਦਿਆਂ ਦੇ ਕੇਸ ਆਉਂਦੇ ਹੁੰਦੇ ਸੀ, ਮੇਨਲੀ ਡਰਾਈਵਰਾਂ ਦੇ। ਸਟੂਡੈਂਟ ਸੁਸਾਈਡ ਕਰ ਰਹੇ ਸੀਗੇ ਤੰਗੀਆਂ ਦੇ ਵਿੱਚ ਜੌਬ ਨਾ ਮਿਲਣ ਕਰਕੇ, ਤੇ ਪੀਆਰ ਦਾ ਕੋਟਾ ਤੁਸੀਂ ਘਟਾ ਤਾ ਤੇ ਉੱਤੋਂ ਅਨਾਉਂਸ ਕਰਤਾ ਕਿ ਐਕਸਟੈਂਸ਼ਨ ਵੀ ਨਹੀਂ, ਤਾਂ it means ਫਿਰ ਉਹ ਓਬਵੀਅਸਲੀ ਆਉਂਦੀ ਹੈ ਕਿ ਸਿਚੁਏਸ਼ਨ ਬਣਨੀ ਹੈ ਕਿ it means ਤੁਸੀਂ ਉਹਨਾਂ ਨੂੰ ਡੈਪੂਟੇਸ਼ਨ ਕਰ ਉਹਨਾਂ ਦੀ ਕਰਨੀ ਹੈ। ਤੇ ਕੁੜੀਆਂ ਮੁੰਡੇ ਸਾਰੇ ਰਿਫਿਊਜੀ ਲਾ ਰਹੇ ਸੀ, ਡੌਂਕੀ ਲਾਉਣ ਲੱਗ ਪਏ ਅਮਰੀਕਾ ਨੂੰ, ਉਹਦੀਆਂ ਵੀ ਕੁਛ ਕੁ ਵੀਡੀਓਜ਼ ਆਈਆਂ। ਕੈਨੇਡੀਅਨਸ ਕਹਿ ਰਹੇ ਕਿ ਸਾਡੇ ਕੋਲ ਜੌਬਾਂ ਹੈ ਨਹੀਂ, ਸਟੂਡੈਂਟ ਕਹਿ ਰਹੇ ਛੇ ਛੇ ਮਹੀਨੇ ਤੋਂ ਜੌਬਾਂ ਹੈ ਨਹੀਂ। ਤੇ ਐਲ ਐਮ I A the data ਇਹ ਕਹਿੰਦਾ, ਜੇ ਤੁਸੀਂ ਮਤਲਬ ਜਿਹੜੀਆਂ ਕੁਝ ਵੈਬਸਾਈਟਸ ਵੈਬਸਾਈਟਸ ਵੀ ਹੈਗੀਆਂ, ਤੁਸੀਂ ਉਹ ਵੀ ਜਦੋਂ ਖੋਲ੍ਹ ਕੇ ਦੇਖਦੇ ਹੋ ਤੇ ਤੁਸੀਂ ਦੇਖਦੇ ਕਿ ਜੌਬਾਂ ਬਹੁਤ ਲਿਖੀਆਂ ਅੱਜ ਪਾਈਆਂ। ਮਤਲਬ ਇੱਕ ਮੁਲਾਜ਼ਮ ਹੀ ਇਹਨਾਂ ਦਾ ਇੱਕ ਜਿਹੜਾ ਡਿਪਾਰਟਮੈਂਟ ਦੇ ਵਿੱਚ ਕੰਮ ਕਰਦਾ, ਉਹ ਪੇਪਰ ਜਨਤਕ ਕਰ ਦਿੰਦਾ ਹੈ ਕਿ ਸਰਕਾਰ ਨੇ ਸਾਨੂੰ ਕਿਹਾ ਕਿ ਭਾਵੇਂ ਬਿਜ਼ਨਸ ਗਰਾਊਂਡ 'ਤੇ ਹੈਗਾ ਆ, ਸੱਜੇ ਆ ਖੱਬੇ ਆ, ਚਾਹੇ ਹੈ ਨਹੀਂ, ਐਗਜ਼ਿਸਟ ਕਰਦਾ ਕਿ ਨਹੀਂ, ਤੁਸੀਂ ਐਲ ਐਮ I approve ਕਰਨੀ ਆ, ਤੁਸੀਂ ਇਹਨੂੰ ਰੋਕਣਾ ਨਹੀਂ ਹੈਗਾ। ਉਹਦੇ 'ਚ ਤੁਹਾਨੂੰ ਉਹਦੇ 'ਚ ਵੀ ਸਕੈਮ ਇਹ ਆ ਕਿ ਸ਼ੋਅ ਕਰਦੇ ਆ ਕਿ ਮੈਂ ਇਸ ਬੰਦੇ ਨੂੰ ਸਤਾਈ ਅਠਾਈ ਡਾਲਰ ਦਊਂਗਾ, ਬਟ ਐਕਚੁਅਲ ਦੇ ਵਿੱਚ ਦਿੰਦੇ ਉਹਨੂੰ ਪੰਦਰਾਂ ਸੋਲਾਂ ਹੀ ਆ। ਕਿ ਸਟੂਡੈਂਟ ਨੂੰ ਹਰ ਮਸਲੇ ਦੇ ਜਿਹੜੀ ਹਰ ਸਮੱਸਿਆ ਦਾ ਕਾਰਨ ਮੰਨਿਆ ਜਾ ਰਿਹਾ, ਉਹ ਲੋਕਾਂ ਦੇ ਮਨਾਂ ਦੇ ਵਿੱਚ ਪਾ ਦਿੱਤਾ ਗਿਆ ਸੋਸ਼ਲ ਮੀਡੀਆ ਦੇ ਰਾਹੀਂ। ਸਾਨੂੰ ਦੇਖਣ ਨੂੰ ਲੱਗਦਾ ਕਿ ਸਾਡਾ ਸਮਾਜ ਇੱਕ ਆ, ਸਮਾਜ ਦੇ ਵਿੱਚ ਅਸਲ ਦੇ ਵਿੱਚ ਲੇਅਰਾਂ ਹੈਗੀਆਂ, ਪਰਤਾਂ ਹੈਗੀਆਂ ਵੱਖ ਵੱਖ ਲੋਕਾਂ ਦੀਆਂ। ਇਹ ਜਮਾਤੀ ਸਮਾਜ ਆ, ਇੰਡੀਆ ਵਿੱਚ ਵੀ ਆ, ਉਹੀ ਅਕਾਲੀ ਹੁੰਦੇ ਉਹੀ ਸਵੇਰ ਨੂੰ ਕਾਂਗਰਸੀ ਹੁੰਦੇ ਆ, ਉਹੀ ਆਮ ਆਦਮੀ ਉਹੀ ਸਵੇਰ ਨੂੰ ਅਕਾਲੀ ਦਲ ਹੁੰਦਾ, ਤੇ ਉਹੀ ਹਾਲ ਇੱਥੇ ਆ।
ਤੁਸੀਂ ਉਸ ਜਗ੍ਹਾ ਤੇ ਬੈਠੇ ਹੋ ਜਿੱਥੇ ਕਹਿੰਦੇ ਵੀ ਕੰਮ ਬਿਨਾਂ ਸਰਵਾਈਵ ਵੀ ਨਹੀਂ ਹੁੰਦਾ ਹੈ ਨਾ, ਰੋਟੀ ਖਾਣੀ ਵੀ ਔਖੀ ਹੁੰਦੀ ਆ। ਮਤਲਬ ਕਿੰਨ- ਲੱਗ ਕਿੰਨਾ ਕੁ ਲੰਬਾ ਜਾ ਸਕਦਾ ਸੰਘਰਸ਼ ਜਾਂ ਜਿੰਨਾ ਵੀ ਜਾਂਦਾ, ਤਿਆਰ ਹੋ ਤੁਸੀਂ?
ਉਹ ਕਹਿੰਦੇ ਨੇ ਕਿ ਮਤਲਬ ਸਰਸਾ ਆਉਂਦੀ ਤਾਂ ਹਰੇਕ ਦੀ ਜ਼ਿੰਦਗੀ 'ਚ ਆ, ਪਰ ਉਹਨੂੰ ਲੰਘਦਾ ਕੋਈ ਕੋਈ ਆ। ਸੋ ਇਸ ਕਰਕੇ ਸਾਡੇ ਪੁਰਖਿਆਂ ਨੇ ਤਾਂ ਲੰਘੀ ਆ ਤੇ ਸਾਡੀ ਜ਼ਿੰਦਗੀ 'ਚ ਵੀ ਆਈ ਆ, ਆਪਾਂ ਤੇ ਲੰਘਾਂਗੇ।
canada ਦੇ Brampton ਸ਼ਹਿਰ ਦੇ ਵਿੱਚ ਪੰਜਾਬ ਦੇ ਜਾਂ ਪੰਜਾਬ ਤੋਂ ਬਾਹਰ ਦੇ ਨੌਜਵਾਨ ਜਿਹੜੇ ਨੇ, ਜਿਨ੍ਹਾਂ ਨੂੰ canada ਸਰਕਾਰ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਅਸੀਂ ਤੁਹਾਡਾ ਨਾ ਵਰਕ ਪਰਮਿਟ ਜਿਹੜਾ ਉਹਨੂੰ ਐਕਸਟੈਂਡ ਕਰ ਸਕਦੇ ਹਾਂ ਤੇ ਨਾ ਹੀ ਨਵੇਂ ਵਿਦਿਆਰਥੀਆਂ ਨੂੰ ਜਿਹੜਾ ਵਰਕ ਪਰਮਿਟ ਦੇ ਸਕਦੇ ਹਾਂ, ਸਭ ਨੂੰ ਲੈ ਕੇ ਇੱਕ ਸੰਘਰਸ਼ ਚੱਲ ਰਿਹਾ। ਪਰ ਜਦੋਂ ਅਸੀਂ ਥੋੜ੍ਹਾ ਜਿਹਾ ਪਿੱਛੇ ਜਾਂਦੇ ਹਾਂ ਤਾਂ ਬੀਤੇ ਸਮੇਂ ਦੇ ਵਿੱਚ canada ਨੇ ਸਟੂਡੈਂਟ ਵੀਜ਼ੇ ਨੂੰ ਪ੍ਰਮੋਟ ਕਿਵੇਂ ਕੀਤਾ, ਕਿ ਉਸ ਵੇਲੇ ਇਹ ਸਾਰੀਆਂ ਚੀਜ਼ਾਂ ਕਹੀਆਂ ਗਈਆਂ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਕੁਝ ਵੀ ਹੋ ਸਕਦਾ, ਕਿਉਂਕਿ ਲੱਖਾਂ ਲੱਖਾਂ ਲਾ ਕੇ ਜਿਹੜੇ ਲੋਕ canada ਦੇ ਵਿੱਚ ਆਪਣੇ ਬੱਚਿਆਂ ਨੂੰ ਭੇਜਦੇ ਨੇ, ਉਹ ਇਹ ਨਹੀਂ ਚਾਹੁੰਦੇ ਕਿ ਸਾਡੇ ਬੱਚੇ ਜਿਹੜੇ ਆ ਉਹ ਵੀਹ ਵੀਹ ਪੱਚੀ ਲੱਖ ਲਾ ਕੇ ਜਿਹੜਾ ਆ ਉਹ ਵਾਪਸ ਆ ਕੇ ਦਰਾਂ ਤੇ ਖੜ੍ਹ ਜਾਣ ਤੇ ਉਹ ਉਮਰ ਲੰਘ ਜਾਵੇ ਕਿ ਇੱਥੇ ਆ ਕੇ ਵੀ ਕੁਝ ਕਰਨ ਜੋਗੇ ਰਹਿ ਜਾਣ।
canada ਦੀ ਉਸ ਵੇਲੇ ਦੀ ਇਮੀਗ੍ਰੇਸ਼ਨ ਪਾਲਿਸੀ ਦੇ ਸਹਾਰੇ canada ਦੇ ਬੈਂਕਾਂ ਦੇ ਵਿੱਚ ਚੰਗੇ ਪੈਸੇ ਜਿਹੜੇ ਨੇ ਉਹ ਜਮ੍ਹਾਂ ਹੋ ਗਏ ਇੱਥੇ ਡਾਲਰਾਂ ਦੇ ਰੂਪ ਦੇ ਵਿੱਚ। ਭਾਰਤ ਦੇ ਵਿੱਚ ਇਮੀਗ੍ਰੇਸ਼ਨ ਦਾ ਕੰਮ ਕਰਨ ਵਾਲਿਆਂ ਨੇ ਆਪਣੀਆਂ ਕੋਠੀਆਂ ਬਹੁਤ ਵੱਡੀਆਂ ਕਰ ਲਈਆਂ। ਇੱਥੇ ਪੁਰਾਣੇ ਰਹਿੰਦੇ ਬਹੁਤੇ ਪੰਜਾਬੀ, ਮੈਂ ਨਹੀਂ ਸਾਰੇ ਨਹੀਂ ਕਹੂੰਗਾ, ਬਹੁਤੇ ਪੰਜਾਬੀ ਇਸ ਗੱਲੋਂ ਔਖੇ ਹੋ ਗਏ ਕਿ ਜਿਹੜੇ ਨਵੇਂ ਆਉਂਦੇ ਨੇ ਜੀ ਉਹ ਤਾਂ ਕੰਮਕਾਰ ਨੂੰ ਘਟਾ ਰਹੇ ਨੇ, ਨਵਿਆਂ ਨੇ ਗੰਦ ਬਹੁਤ ਪਾਤਾ। ਇਹ ਇੱਕ ਗੱਲ ਆਮ ਜਿਹੀ ਇੱਥੇ ਸੁਣਨ ਨੂੰ ਮਿਲਦੀ ਆ ਕਿ ਨਵੇਂ ਸਟੂਡੈਂਟ ਜਿਹੜੇ ਆ ਰਹੇ ਨੇ ਜਾਂ ਨਵੇਂ ਵਿਦਿਆਰਥੀ ਜਿਹੜੇ ਆ ਰਹੇ ਨੇ, ਉਹਨਾਂ ਨੇ canada ਦਾ ਮਾਹੌਲ ਖਰਾਬ ਕਰਤਾ। ਕੀ ਤੁਸੀਂ ਕਦੇ ਨਵੇਂ ਨਹੀਂ ਸੀ ਆਏ? ਕੀ ਤੁਸੀਂ ਇੱਥੇ ਹੀ ਜਿਹੜਾ ਸਾਰਾ ਕੁਝ ਤੁਹਾਡਾ ਤਾਣਾ ਬਾਣਾ ਕਹਿੰਦੇ ਆ ਵੀ ਪਹਿਲਾਂ ਤੋਂ ਹੀ canada ਦੇ ਵਿੱਚ ਸੀ? ਸੋ ਤਮਾਮ ਗੱਲਾਂ ਨੇ ਜਿਹੜੀਆਂ ਆਪਣਿਆਂ ਨੂੰ ਹੀ ਆਪਣਿਆਂ ਦੇ ਵਿਰੋਧ ਦੇ ਵਿੱਚ ਜਿਹੜਾ ਆ ਇਸ ਵੇਲੇ ਖੜਾ ਕਰ ਦਿੰਦੀਆਂ ਨੇ। ਪਰ ਵਿਦਿਆਰਥੀ ਔਖੇ ਨੇ, ਜਿਨ੍ਹਾਂ ਨੇ ਜ਼ਿੰਦਗੀ ਦੀ ਕਮਾਈ ਆਪਣੇ ਮਾਂ-ਬਾਪ ਦੀ ਲੈ ਕੇ ਇੱਥੇ ਆਏ, ਇੱਕ ਵਾਅਦਾ ਕਰਕੇ ਆਏ ਕਿ ਅਸੀਂ ਤੁਹਾਨੂੰ ਆਉਣ ਵਾਲਾ ਭਵਿੱਖ ਚੰਗਾ ਦਿਖਾਵਾਂਗੇ। ਅੱਜ ਉਹ ਔਖੇ ਨੇ, ਉਹਨਾਂ ਦੇ ਮਨਾਂ ਦੇ ਵਿੱਚ ਕੀ ਚੀਜ਼ ਆ, ਇਹ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਨੇ ਇਸ ਵੇਲੇ ਕਰਦੇ ਆ। ਮੇਰੇ ਨਾਲ ਇਸ ਪ੍ਰੋਟੈਸਟ ਦੇ ਵਿੱਚ ਜਿਹੜੀ ਆ ਉਹ ਵੱਡੀ ਭੂਮਿਕਾ ਨਿਭਾ ਰਹੇ ਨੇ ਵਿਕਰਮ ਸਿੰਘ। ਵਿਕਰਮ, ਕੀ ਹਾਲ ਬਈ?
ਵਧੀਆ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਧੰਨਵਾਦ ਸਮਾਂ ਦੇਣ ਲਈ ਭਾਈ।
ਕੀ ਲੱਗਦਾ, ਇੱਥੇ ਬੈਠੇ ਹੋ ਹਨਾ, ਲਗਾਤਾਰ ਆਪਣੀ ਗੱਲ ਜਿਹੜੀ ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹੋ, ਆਪਣੇ ਉਹਨਾਂ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹੋ ਜਿਹੜੇ ਇਸ ਹਿੱਸੇ ਇਹਦਾ ਹਿੱਸਾ ਜਿਹੜਾ ਹੈਗੇ ਨੇ, ਬੇਸ਼ੱਕ ਇੱਥੇ ਨਹੀਂ ਪਹੁੰਚਦੇ, ਉਹਨਾਂ ਨੂੰ ਵੀ ਕੱਲ੍ਹ ਨੂੰ ਫਾਇਦਾ ਹੋਣਾ ਜੇ ਤੁਸੀਂ ਸੰਘਰਸ਼ ਜਿੱਤਦੇ ਹੋ। ਪਰ ਇਹ ਨੌਬਤ ਕਿਵੇਂ ਬਣੀ? ਤੁਹਾਨੂੰ ਤੁਹਾਨੂੰ ਇਸ ਚੀਜ਼ ਦੀ ਪਹਿਲਾਂ ਭਿਣਕ ਸੀਗੀ ਜਾਂ ਇੱਕਦਮ ਜਿਹੜੇ ਬਿਆਨਬਾਜ਼ੀਆਂ ਆਉਂਦੀਆਂ ਨੇ ਇਮੀਗ੍ਰੇਸ਼ਨ ਵੱਲੋਂ ਕਿ ਭਾਈ ਐਂ ਹੋ ਗਿਆ, ਹੁਣ ਐਂ ਕਰ ਦੇਣਾ, ਉਦੋਂ ਹੀ ਤੁਹਾਨੂੰ ਸ਼ੌਕ ਮਿਲਦਾ?
ਹਾਂਜੀ, ਇਸ ਗੱਲ ਦਾ ਥੋੜ੍ਹਾ ਬਹੁਤਾ ਅੰਦਾਜ਼ਾ ਤੇ ਸੀਗਾ ਕਿਉਂਕਿ canada ਦੇ ਵਿੱਚ ਰਿਸੈਸ਼ਨ ਲਗਾਤਾਰ ਵੱਧ ਰਿਹਾ ਹੈਗਾ ਹੈ ਨਾ, ਇਸ ਕਰਕੇ ਆਰਥਿਕ ਮੰਦੀ ਦੇ ਵਿੱਚ ਧਸਣ ਦੇ ਨਾਲ ਜੋਬਾਂ ਘਟ ਰਹੀਆਂ ਤੇ ਸਟੂਡੈਂਟਾਂ ਦੀਆਂ ਤੰਗੀਆਂ ਤਾਂ ਵੱਧ ਹੀ ਰਹੀਆਂ ਸੀਗੀਆਂ। ਤੇ ਇੱਕ ਅਸੀਂ ਵੇਜ ਥੈਫਟ ਦੇ ਮਸਲੇ ਦੇ ਉੱਤੇ ਕੰਮ ਕਰਦੇ ਹਾਂ naujwaansupportnetwork ਵੱਲੋਂ। ਸਾਡੇ ਕੋਲ ਕੇਸ ਵਧਣੇ ਸ਼ੁਰੂ ਹੋ ਗਏ। ਪਹਿਲਾਂ ਜਿਵੇਂ ਇੱਕ ਇੱਕ ਦੋ ਦੋ ਬੰਦਿਆਂ ਦੇ ਕੇਸ ਆਉਂਦੇ ਹੁੰਦੇ ਸੀ ਮੇਨਲੀ ਡਰਾਈਵਰਾਂ ਦੇ, ਹੁਣ ਪੱਚੀ ਪੱਚੀ ਤੀਹ ਤੀਹ ਡਰਾਈਵਰਾਂ ਦੇ ਇੱਕ ਇੱਕ ਕੰਪਨੀ ਦੇ ਕੇਸ ਆਉਣ ਲੱਗ ਪਏ, ਕੰਪਨੀਆਂ ਬੈਂਕਰਪਸੀ ਫਾਈਲ ਕਰਨ ਲੱਗ ਪਈਆਂ। ਸੋ ਇਸ ਕਰਕੇ ਅਸੀਂ ਇਕੋਨਮੀ ਨੂੰ ਤਾਂ ਇਸ ਤਰੀਕੇ ਤੋਂ ਦੇਖ ਰਹੇ ਸੀਗੇ ਕਿ ਲਗਾਤਾਰ ਜਿਹੜਾ ਲੋਕਾਂ ਦਾ ਕੰਮ ਕਰਾ ਕੇ ਜਿਹੜਾ ਪੈਸੇ ਨਹੀਂ ਦਿੱਤੇ ਜਾ ਰਹੇ ਤੇ ਮਤਲਬ ਉਹਨਾਂ ਦਾ ਤੰਗੀ ਤਾਂ ਹੈ ਸੀ, ਸਟੂਡੈਂਟ ਸੁਸਾਈਡ ਕਰ ਰਹੇ ਸੀਗੇ ਤੰਗੀਆਂ ਦੇ ਵਿੱਚ ਜੌਬ ਨਾ ਮਿਲਣ ਕਰਕੇ। ਪਰ ਜਿਹੜਾ ਇੱਕ ਇਮੀਗ੍ਰੇਸ਼ਨ ਵਾਲਾ ਸੀਗਾ, ਇੱਕ ਨਵਾਂ ਮਤਲਬ ਜਿਹੜਾ ਬਵਾਲ ਆ ਜਿਹੜਾ ਖੜਾ ਹੋ ਗਿਆ ਹੈ ਨਾ ਸਵਾਲ, ਉਹ ਉਦੋਂ ਸ਼ੁਰੂ ਹੋਇਆ ਜਦੋਂ ਇਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਬਿਆਨ ਦਿੱਤੇ ਲਿਬਰਲ ਪਾਰਟੀ ਨੇ ਕਿ ਅਸੀਂ ਐਕਸਟੈਂਸ਼ਨਾਂ ਨਹੀਂ ਦੇਣੀ ਦਿੱਤੀਆਂ ਜਾਣਗੀਆਂ। ਤਾਂ ਉਹਦੇ ਵਿੱਚੋਂ ਫਿਰ ਸਵਾਲ ਨਿਕਲ ਗਿਆ ਕਿ ਜੇ ਐਕਸਟੈਂਸ਼ਨਾਂ ਨਹੀਂ ਦਿੱਤੀਆਂ, ਉੱਧਰੋਂ ਓਨੇ ਡਰਾ ਵੀ ਨਹੀਂ ਆ ਰਹੇ ਜਿੰਨਾ ਕੋਟਾ ਤੁਸੀਂ ਸਟੂਡੈਂਟ ਦਾ ਵਧਾ ਲਿਆ ਪਿਛਲੇ ਟਾਈਮਾਂ 'ਚ, ਲੱਖਾਂ ਤੋਂ ਮਤਲਬ ਇੱਕ ਲੱਖ ਤੋਂ ਲਗਾਤਾਰ ਪੰਜ ਲੱਖ ਦਸ ਲੱਖ ਤੱਕ ਉੱਪਰ ਤੱਕ ਗਿਣਤੀ ਚੱਲ ਗਈ, ਤੇ ਪੀ ਆਰ ਦਾ ਕੋਟਾ ਤੁਸੀਂ ਘਟਾ ਤਾ ਤੇ ਉੱਤੋਂ ਅਨਾਉਂਸ ਕਰਤਾ ਕਿ ਐਕਸਟੈਂਸ਼ਨ ਵੀ ਨਹੀਂ, ਤਾਂ it means ਫਿਰ ਉਹ ਓਬਵੀਅਸਲੀ ਆਉਂਦੀ ਹੈ ਕਿ ਸਿਚੁਏਸ਼ਨ ਬਣਨੀ ਹੈ ਕਿ it means ਤੁਸੀਂ ਉਹਨਾਂ ਨੂੰ ਡੈਪੂਟੇਸ਼ਨ ਕਰ ਉਹਨਾਂ ਦੀ ਕਰਨੀ ਹੈ, ਮਾਸ ਡੈਪੂਟੇਸ਼ਨ ਦੀ। ਫਿਰ ਗੱਲ ਫਿਰ ਜਦੋਂ ਅਸੀਂ ਡਾਟਾ ਦੇਖਿਆ ਕਿ ਡਾਟਾ ਦਾ ਮਤਲਬ ਅੱਜ ਇਸ ਮਹੀਨੇ ਤੱਕ ਤਾਂ ਸੱਤਰ ਅੱਸੀ ਹਜ਼ਾਰ ਤੱਕ ਦਾ ਸੀਗਾ, ਪਰ ਇਸ ਸਾਲ ਦੇ ਅਖੀਰ ਤੱਕ ਦਸੰਬਰ ਤੱਕ ਤਾਂ ਇਹ ਮਤਲਬ ਡਾਟਾ ਇੱਕ ਲੱਖ ਨੂੰ ਵੀ ਟੱਪ ਜਾਣਾ ਹੈ ਕਿ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋਣ ਵਾਲੇ ਹੋਣੇ ਆ।
ਹਾਂ ਅੱਛਾ।
ਫਿਰ ਅਸੀਂ ਇਹ ਡਾਟਾ ਤੇ ਦੇਖਿਆ ਇਹ ਤੋਂ ਤਿੰਨ ਚਾਰ ਮਹੀਨੇ ਪਹਿਲਾਂ, ਉਹਨਾਂ ਦਿਨਾਂ ਵਿੱਚ ਅਸੀਂ ਦੇਖਿਆ ਕਿ ਰਿਫਿਊਜੀ ਦੇ ਕੇਸ ਵਧਣੇ ਜਿਹੜੇ ਲਾਉਣੇ ਆ ਬਹੁਤ ਤੇਜ਼ੀ ਆ ਗਈ, ਜਿਹਦੇ ਵਿੱਚ ਚੌਦਾਂ ਸੌ ਪੰਦਰਾਂ ਸੌ ਪਰਸੈਂਟ ਵੱਧ ਗਏ ਕੇਸ, ਤੇ ਕੁੜੀਆਂ ਮੁੰਡੇ ਸਾਰੇ ਰਿਫਿਊਜੀ ਲਾ ਰਹੇ ਸੀ, ਡੌਂਕੀ ਲਾਉਣ ਲੱਗ ਪਏ ਅਮਰੀਕਾ ਨੂੰ, ਉਹਦੀਆਂ ਵੀ ਕੁਛ ਕੁ ਵੀਡੀਓਜ਼ ਆਈਆਂ।
ਹਾਂ
ਤੇ ਫਿਰ ਐਲ ਐਮ I A the market ਜਿਹੜੀ ਐਲ ਐਮ I ਦਸ ਪੰਦਰਾਂ ਹਜ਼ਾਰ ਦੀ ਵੀਹ ਹਜ਼ਾਰ ਦੀ ਸੀਗੀ, canada ਦਾ ਮਤਲਬ ਕਲੋਜ਼ਡ ਵਰਕ ਪਰਮਿਟ ਹੁੰਦਾ ਹੈ ਨਾ, ਉਹ ਤੀਹ ਹਜ਼ਾਰ, ਪੈਂਤੀ ਹਜ਼ਾਰ, ਚਾਲੀ ਨੂੰ ਪਹੁੰਚ ਗਈ। ਜਦੋਂ ਉਹਨਾਂ ਨੇ ਦੇਖਿਆ ਕਿ ਐਲ ਐਮ ਆਈਆਂ ਵੀਹ ਆ ਤੇ ਲੈਣ ਵਾਲੇ ਸੌ ਖੜ੍ਹੇ ਆ ਮਗਰ, ਤਾਂ ਉਹਨਾਂ ਨੇ ਮਤਲਬ ਉਹਨਾਂ ਦਾ ਲਾਲਚ ਵੱਧ ਗਿਆ EMPLOYERS ਦਾ।
ਵੈਸੇ ਲੀਗਲੀ ਤਾਂ ਐਲ ਐਮ I ਦਾ ਕੁਝ ਚਾਰਜ ਨਹੀਂ ਨਾ ਕਰ ਸਕਦਾ ਕੋਈ ਬੰਦਾ?
ਨਹੀਂ, ਉਹ ਲੀਗਲੀ ਹੁੰਦੀ ਹੈ ਕਿ ਮੈਨੂੰ ਆਹ ਜੌਬ ਲਈ ਬੰਦਾ ਚਾਹੀਦਾ ਆ, ਤੇ ਉਹ ਐਡਵਰਟਾਈਜ਼ਮੈਂਟ ਕਰਦਾ ਆ, ਪੇਪਰ ਦਿਖਾਉਂਦਾ ਆਪਣੇ ਬਿਜ਼ਨਸ ਦੇ ਸਰਕਾਰ ਨੂੰ, ਤੇ ਉਸ ਤੋਂ ਬਾਅਦ ਉਹ ਕਹਿੰਦਾ ਕਿ ਮੈਨੂੰ ਇਸ ਕੰਮ ਦੇ ਲਈ ਜਿਹੜਾ ਬੰਦਾ ਨਹੀਂ ਮਿਲਿਆ ਤੇ ਮੈਨੂੰ ਕੋਈ ਆ ਫੋਰਨਰ ਬੰਦਾ ਮਤਲਬ ਦੂਜੀ ਕੰਟਰੀ ਤੋਂ ਮਿਲ ਰਿਹਾ, ਜਿਹੜੇ ਮਤਲਬ ਇੰਡੀਆ ਤੋਂ ਕਹਿ ਕੇ ਭੇਜਦੇ ਵਰਕ ਪਰਮਿਟ 'ਤੇ ਆਉਂਦੇ ਆ ਬੰਦੇ, ਉਹ ਫਿਰ ਇਹ ਹੁੰਦੀ ਆ।
ਹਾਂ ਹਾਂ ਹਾਂ
ਜਾਂ ਫਿਰ ਉਹ ਕਹਿੰਦਾ ਕਿ ਮੇਰੇ ਕੋਲ ਬੰਦਾ ਹੈਗਾ ਇੱਥੇ, ਬਟ ਇਹਦਾ ਵੀਜ਼ਾ ਮੁੱਕ ਰਿਹਾ, ਇਹਨੂੰ ਵੀਜ਼ਾ ਦਿੱਤਾ ਜਾਵੇ।
ਹਾਂ
ਬੇਸਿਕਲੀ ਤਾਂ ਸਿੱਧਾ ਸਿੱਧਾ ਉਹਨੂੰ ਕਹਿੰਦੇ labour market impact assessment. So L M I A ਦੇ ਹਿਸਾਬ ਦਾ ਜਿਹੜਾ ਡਾਟਾ ਹੈ, ਜੇ ਆਪਾਂ ਦੇਖੀਏ ਤਾਂ ਉਹਦੇ ਵਿੱਚ ਐ ਸ਼ੋ ਹੁੰਦਾ ਕਿ ਪਿਛਲੇ ਕੁਛ ਕੁ ਮਹੀਨਿਆਂ ਦੇ ਵਿੱਚ ਸੱਤਰ ਅੱਸੀ ਹਜ਼ਾਰ ਐਲ ਐਮ ਆਈਆਂ ਅਪਰੂਵ ਹੋਈਆਂ। It means ਕਿ ਸੱਤਰ ਤੋਂ ਅੱਸੀ ਹਜ਼ਾਰ ਵੈਕੈਂਸੀਆਂ ਖਾਲੀ ਪਈਆਂ, EMPLOYERS ਨੂੰ ਬੰਦੇ ਨਹੀਂ ਮਿਲ ਰਹੇ ਉਹਨਾਂ ਜੌਬਾਂ ਦੇ ਕਾਬਲ। ਇਹ ਤਾਂ ਕਹਿੰਦਾ ਐਲ ਐਮ I A the data. ਦੂਜੇ ਪਾਸੇ ਜਿਹੜਾ ਅਨਐਮਪਲੋਇਮੈਂਟ ਰੇਟ ਆ, ਬੇਰੁਜ਼ਗਾਰੀ ਦੀ ਦਰ ਆ, ਉਹ ਸੱਤ ਪਰਸੈਂਟ ਤੋਂ ਗਿਆਰਾਂ ਪਰਸੈਂਟ ਚਲੀ ਗਈ। ਲਗਾਤਾਰ ਕੈਨੇਡੀਅਨਸ ਕਹਿ ਰਹੇ ਕਿ ਸਾਡੇ ਕੋਲ ਜੌਬਾਂ ਹੈ ਨਹੀਂ, ਸਟੂਡੈਂਟ ਕਹਿ ਰਹੇ ਛੇ ਛੇ ਮਹੀਨੇ ਤੋਂ ਜੌਬਾਂ ਹੈ ਨਹੀਂ।
ਹਾਂ
ਤੇ ਐਲ ਐਮ I A the data ਇਹ ਕਹਿੰਦਾ, ਜੇ ਤੁਸੀਂ ਮਤਲਬ ਜਿਹੜੀਆਂ ਕੁਝ ਵੈਬਸਾਈਟਸ ਵੈਬਸਾਈਟਸ ਵੀ ਹੈਗੀਆਂ, ਤੁਸੀਂ ਉਹ ਵੀ ਜਦੋਂ ਖੋਲ੍ਹ ਕੇ ਦੇਖਦੇ ਹੋ ਤੇ ਤੁਸੀਂ ਦੇਖਦੇ ਕਿ ਜੌਬਾਂ ਬਹੁਤ ਲਿਖੀਆਂ ਅੱਜ ਪਾਈਆਂ ਆ, ਪਰ ਜਦੋਂ ਤੁਸੀਂ ਅਪਲਾਈ ਕਰਦੇ ਆ ਉਹ ਤੁਹਾਨੂੰ ਜਵਾਬ ਨਹੀਂ ਦਿੰਦੇ।
ਹਾਂ
ਉਹ ਦੋ ਮਹੀਨੇ ਤੱਕ ਵੀ ਐਡ ਉੱਦਾਂ ਹੀ ਪਈ ਹੁੰਦੀ ਆ, ਪਰ ਜੌਬ ਨਹੀਂ ਤੁਹਾਨੂੰ ਮਿਲਦੀ, ਕਿਉਂਕਿ ਉਹ ਐਡਵਰਟਾਈਜ਼ਮੈਂਟ ਹੁੰਦੀ ਆ ਐਲ ਐਮ I ਵਾਲੇ ਬੰਦੇ ਲਈ, ਉਹਦੇ ਲਈ ਡੀਲ ਕਿਸੇ ਨਾਲ ਪਹਿਲਾਂ ਹੀ ਹੋ ਗਈ ਹੁੰਦੀ ਆ।
ਹਾਂ
ਤੇ ਸਰਕਾਰ, ਅਸੀਂ ਪਹਿਲੇ ਦਿਨ ਤੋਂ ਕਹਿ ਰਹੇ ਸੀ ਕਿ ਸਰਕਾਰ ਪੁਸ਼ ਕਰ ਰਹੀ ਹੈ ਬੱਚਿਆਂ ਨੂੰ ਐਲ ਐਮ I ਲੈਣ ਦੇ ਵੱਲ ਨੂੰ।
ਹੂੰ
ਹੁਣ ਉਹ ਸਿਚੁਏਸ਼ਨ ਕਲੀਅਰ ਹੋ ਗਈ ਜਦੋਂ ਪਿਛਲੇ ਦਿਨਾਂ ਦੇ ਵਿੱਚ ਟੋਰਾਂਟੋ ਸਟਾਰ ਦੇ ਵਿੱਚ ਇੱਕ ਖਬਰ ਆਉਂਦੀ ਆ ਕਿਊਬੈਕ ਦੇ ਵਿੱਚੋਂ ਕਿ ਮਤਲਬ ਇੱਕ ਮੁਲਾਜ਼ਮ ਹੀ ਇਹਨਾਂ ਦਾ ਇੱਕ ਜਿਹੜਾ ਡਿਪਾਰਟਮੈਂਟ ਦੇ ਵਿੱਚ ਕੰਮ ਕਰਦਾ, ਉਹ ਪੇਪਰ ਜਨਤਕ ਕਰ ਦਿੰਦਾ ਹੈ ਕਿ ਸਰਕਾਰ ਨੇ ਸਾਨੂੰ ਕਿਹਾ ਕਿ ਭਾਵੇਂ ਬਿਜ਼ਨਸ ਗਰਾਊਂਡ 'ਤੇ ਹੈਗਾ ਆ, ਸੱਜੇ ਆ ਖੱਬੇ ਆ, ਚਾਹੇ ਹੈ ਨਹੀਂ, ਐਗਜ਼ਿਸਟ ਕਰਦਾ ਕਿ ਨਹੀਂ, ਤੁਸੀਂ ਐਲ ਐਮ I approve ਕਰਨੀ ਆ, ਤੁਸੀਂ ਇਹਨੂੰ ਰੋਕਣਾ ਨਹੀਂ ਹੈਗਾ। ਸੋ ਇਹਦੇ ਵਿੱਚ ਇਹ ਸਰਕਾਰ ਦੀ ਜਿਹੜੀ ਇਨਵੋਲਵਮੈਂਟ ਉਹ ਸਾਹਮਣੇ ਆ ਗਈ ਹੈ ਸ਼ਰੇਆਮ। ਅਸੀਂ ਤਾਂ ਮਤਲਬ ਸਾਨੂੰ ਤਾਂ ਪਤਾ ਗਾ, ਅਸੀਂ ਓਪਨਲੀ ਕਹਿੰਦੇ ਆ ਕਿ ਸਰਕਾਰਾਂ ਕਾਰਪੋਰੇਟ ਤਰ੍ਹਾਂ ਘਰਾਣਿਆਂ ਲਈ ਕੰਮ ਕਰਦੀਆਂ, ਅਮੀਰ ਵੱਡੇ ਬਿਜ਼ਨਸਮੈਨ ਲੋਕਾਂ ਲਈ ਕੰਮ ਕਰਦੀਆਂ, ਸਾਰੇ ਲੋਕਾਂ ਲਈ ਨਹੀਂ ਕੰਮ ਕਰਦੀਆਂ।
ਹਾਂ
ਪਰ ਇਸ ਦੇ ਨਾਲ ਹੋਰ ਕਲੀਅਰ ਹੋ ਗਿਆ ਕਿ ਦੇਖੋ ਕੁਛ ਕੁ ਲੋਕਾਂ ਨੂੰ ਫਾਇਦਾ ਪਹੁੰਚਾਉਣ ਲਈ ਸਰਕਾਰ ਕੰਮ ਕਰ ਰਹੀ ਹੈ, ਅਮੀਰਾਂ ਨੂੰ ਹੋਰ ਅਮੀਰ ਬਣਾ ਰਹੀ ਆ। ਸੋ ਉਹਦੇ ਨਾਲ ਧੜਾ ਧੜ ਜਿਹੜੀਆਂ ਬਿਆਨਬਾਜ਼ੀਆਂ ਆਉਣੀਆਂ ਸ਼ੁਰੂ ਹੋ ਗਈਆਂ। ਸਰਕਾਰ ਨੇ ਫਟਾਫਟ ਫੈਸਲਾ ਲਿਆ ਕਿ ਲੋ ਵੇਜ ਵਾਲੀਆਂ ਐਲ ਐਮ ਆਈਆਂ ਬੰਦ ਕਰ ਦਿੱਤੀਆਂ, ਵਿੱਚੇ ਅਨਾਉਂਸਮੈਂਟ ਕਰ ਦਿੱਤੀ ਕਿ ਜਿਹੜੇ ਵਿਜ਼ਟਰ ਵੀਜ਼ੇ 'ਤੇ ਆਏ ਹੋਏ ਆ ਉਹਨਾਂ ਨੂੰ ਵੀ ਐਲ ਐਮ ਆਈਆਂ ਨਹੀਂ ਦੇਣੀਆਂ। ਉਹ ਸਿਰਫ ਐਲ ਐਮ I ਵਾਲਾ ਜਿਹੜਾ ਮਤਲਬ ਰੌਲਾ ਪਿਆ ਉਹਨੂੰ ਠੰਡਾ ਕਰਨ ਲਈ ਦੋ ਤਰੀਕਾ ਸੀਗਾ, ਬਟ ਐਲ ਐਮ I ਹੁਣ ਵੀ ਵਿਕ ਰਹੀ ਹੈ, ਖਰੀਦੀ ਜਾ ਰਹੀ ਆ, ਅਪਰੂਵ ਵੀ ਹੋ ਰਹੀਆਂ।
ਹਾਂ
ਲੋ ਵੇਜ ਵਾਲੀਆਂ ਤਾਂ ਪਹਿਲੇ ਨਹੀਂ ਸੀ ਅਪਰੂਵ ਹੋ ਰਹੀਆਂ, ਮਤਲਬ ਸਤਾਰਾਂ ਅਠਾਰਾਂ। ਉਹਦੇ 'ਚ ਤੁਹਾਨੂੰ ਉਹਦੇ 'ਚ ਵੀ ਸਕੈਮ ਇਹ ਆ ਕਿ ਸ਼ੋਅ ਕਰਦੇ ਆ ਕਿ ਮੈਂ ਇਸ ਬੰਦੇ ਨੂੰ ਸਤਾਈ ਅਠਾਈ ਡਾਲਰ ਦਊਂਗਾ, ਬਟ ਐਕਚੁਅਲ ਦੇ ਵਿੱਚ ਦਿੰਦੇ ਉਹਨੂੰ ਪੰਦਰਾਂ ਸੋਲਾਂ ਹੀ ਆ, ਤੇ ਜਿਹੜੇ ਵਾਧੂ ਪੈਸੇ ਉਹਦੇ ਲਈ ਜਾਂਦੇ ਆ ਉਹ ਬੰਦਾ ਉਹਨੂੰ ਕਢਾ ਕੇ ਉਹਨੂੰ ਕੈਸ਼ ਵਾਪਸ ਕਰ ਦਿੰਦਾ ਆ, ਉੱਥੇ ਸਰਕਲ ਹੋਈ ਜਾਂਦੀ ਆ।
ਹੂੰ ਹਾਂ
ਤੇ ਦੂਜੇ ਪਾਸੇ ਸਰਕਾਰ ਨੂੰ ਉਹਨੂੰ ਟੈਕਸ ਵੀ ਦੇਣਾ ਪੈਂਦਾ ਕਿ ਸਰਕਾਰ ਸਮਝਦੀ ਕਿ ਬੰਦੇ ਨੂੰ ਸਤਾਈ ਡਾਲਰ ਦਿੱਤੇ ਜਾ ਰਹੇ ਤੇ ਟੈਕਸ ਸਤਾਈ, ਉਹ ਟੈਕਸ ਵੀ ਪੱਲੇ ਦਿੰਦਾ ਬੰਦਾ। ਮਤਲਬ ਹਰ ਤਰੀਕੇ ਦੇ ਨਾਲ ਬੰਦੇ ਨੂੰ ਚੂਸਿਆ ਜਾ ਰਿਹਾ ਹੈ। ਤੇ ਉਹਨਾਂ ਦਿਨਾਂ ਦੇ ਵਿੱਚੋਂ ਫਿਰ ਜਦੋਂ ਧਰਨੇ ਲੱਗਣੇ ਸ਼ੁਰੂ ਹੋ ਗਏ ਵਿਨੀਪੈਗ ਦੇ ਵਿੱਚ, ਇਹ ਸਾਰੀ ਸਿਚੁਏਸ਼ਨ ਦੇ ਵਿੱਚੋਂ ਮੈਨੀਟੋਬਾ ਦੇ ਵਿੱਚ ਤੇ ਦੂਜਾ ਪ੍ਰਿੰਸ ਐਡਵਰਡ ਆਈਲੈਂਡ ਦੇ ਵਿੱਚ, ਅੱਜ ਤੱਕ ਸੌ ਤੋਂ ਉੱਪਰ ਦਿਨ ਹੋ ਗਏ ਉਹਨਾਂ ਨੂੰ ਧਰਨਾ ਪੱਕਾ ਲਾ ਕੇ ਬੈਠੇ ਆ। ਤੇ ਅਸੀਂ ਦੋ ਤਿੰਨ ਕੁ ਮਹੀਨੇ ਤੋਂ ਇੱਥੇ ਸ਼ੁਰੂ ਕਰ ਦਿੱਤੀ ਹੈ ਜਿਹੜੀ ਆਪਣੀ ਮੋਬਿਲਾਈਜੇਸ਼ਨ ਲੋਕਾਂ ਦੀ, ਸੰਘਰਸ਼ ਦਾ ਰਾਹ, ਮੀਟਿੰਗਾਂ ਦਾ ਦੌਰ, ਐਮਪੀਆਂ ਨਾਲ ਐਮਪੀਪੀਆਂ ਨਾਲ ਗੱਲਬਾਤ ਚੱਲੀ ਆ। ਸਾਰੇ ਮਸਲੇ ਨੂੰ ਸਮਝਦੇ ਆ ਉਹ, ਤੇ ਉਹਨਾਂ ਨੂੰ ਪਤਾ ਹੈ ਕੌਣ ਸਹੀ ਹੈ, ਕੌਣ ਗਲਤ। ਉਹਨਾਂ ਨੂੰ ਪਤਾ ਕਿ ਸਰਕਾਰ ਦੀ ਗਲਤੀ ਹੈ, ਸਾਡੇ ਕੋਲ ਹੋਈ ਹੈ ਗਲਤੀ, ਪਰ ਅਗਲੇ ਸਾਲ ਇਲੈਕਸ਼ਨ ਆ, ਇਸ ਕਰਕੇ ਜਿਹੜਾ ਇਸ ਟਾਈਮ ਮਾਹੌਲ ਆ ਦੋਨਾਂ ਪਾਰਟੀਆਂ ਦੇ ਵੱਲੋਂ ਪਰ ਪੈਸੇ ਦੇ ਕੇ ਜਿਵੇਂ ਐਡਵਰਟਾਈਜ਼ਮੈਂਟ ਕਰਾਈ ਜਾ ਰਹੀ ਆ। ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਵੀਡੀਓਜ਼ ਆਈਆਂ ਵੀ ਆ ਕਿ ਲਿਬਰਲ ਜਿਹੜੇ ਕੰਜ਼ਰਵੇਟਿਵ ਉਹਦੇ ਵੀ ਇਨਵੋਲਵ ਹੈਗੇ ਆ, ਦੂਜੇ ਵੀ ਇਨਵੋਲਵ ਹੈਗੇ ਆ, ਕਿ ਸਟੂਡੈਂਟ ਨੂੰ ਹਰ ਮਸਲੇ ਦੇ ਜਿਹੜੀ ਹਰ ਸਮੱਸਿਆ ਦਾ ਕਾਰਨ ਮੰਨਿਆ ਜਾ ਰਿਹਾ, ਉਹ ਲੋਕਾਂ ਦੇ ਮਨਾਂ ਦੇ ਵਿੱਚ ਪਾ ਦਿੱਤਾ ਗਿਆ ਸੋਸ਼ਲ ਮੀਡੀਆ ਦੇ ਰਾਹੀਂ। ਤੇ ਉਹਦੇ ਤੋਂ ਬਾਅਦ ਹੁਣ ਉਹ ਸਾਰੀਆਂ ਸਮੱਸਿਆਵਾਂ ਦੀ ਜੜ੍ਹ ਸਾਰੇ ਇਮੀਗ੍ਰੈਂਟਸ ਨੂੰ ਕਹਿ ਰਹੇ ਆ। ਮਤਲਬ ਉਹੀ ਨਸਲੀ ਜਿਹੜਾ ਵਿਤਕਰੇ ਦੀ ਜਦੋਂ ਉਹਨੂੰ ਅੱਗ ਨੂੰ ਹਵਾ ਦਿੱਤੀ ਆ, ਤਾਂ ਉਹਦੇ ਵਿੱਚ ਆਹ ਉਸ ਅੱਗ ਦੇ ਵਿੱਚ ਤਾਂ ਹਰੇਕ ਨੇ ਝੁਲਸਣਾ। ਤੇ ਉਸ ਕਰਕੇ ਹੁਣ ਸਾਰੇ ਮਤਲਬ ਜਿਹੜੇ ਕਹਿ ਰਹੇ ਕਿ ਇਮੀਗ੍ਰੈਂਟਸ ਰਿਸਪੌਂਸੀਬਲ, ਇਹ ਜੋਬਾਂ ਖਾ ਗਏ, ਇਹ ਇਹਨਾਂ ਕਰਕੇ ਹਾਊਸਿੰਗ ਕ੍ਰਾਈਸਿਸ ਆ, ਇਹਨਾਂ ਕਰਕੇ ਗੰਦ ਪਿਆ ਆ। ਇਹਨਾਂ ਹੁਣ ਰਿਸੈਸ਼ਨ ਦਾ ਮਤਲਬ ਤਾਂ ਇਹ ਹੁੰਦਾ ਵੀ ਲੋਕਾਂ ਦੀ ਜੇਬ ਦੇ ਵਿੱਚ ਪੈਸਾ ਹੈ ਨਹੀਂ, ਬਾਜ਼ਾਰ ਚੀਜ਼ਾਂ ਦੇ ਨਾਲ ਭਰੇ ਪਏ ਆ ਲੋ।
ਨਾਲੇ ਨਾਲੇ ਅਲਟੀਮੇਟਲੀ ਹਨਾ, ਸਟੂਡੈਂਟ ਤਾਂ ਆਪਣੇ ਨਾਲ ਕਿੰਨੇ ਹਜ਼ਾਰ ਡਾਲਰ ਲੈ ਕੇ ਆਇਆ, ਉਹ ਉਹਨੇ ਤਾਂ ਇਸ ਕੰਟਰੀ ਨੂੰ ਆ ਕੇ ਪਹਿਲਾਂ ਦਿੱਤਾ ਕੁਛ ਨਾ ਕੁਛ।
ਹਾਂ ਮੈਂ ਹਾਂ ਹਾਂਜੀ, ਮੈਂ ਉਹੀ ਗੱਲ ਕਹਿਣਾ ਵੀ ਕਿ ਲੋਕ ਇਮੀਗ੍ਰੈਂਟਸ ਆਏ ਆ, ਉਹਨਾਂ ਕਰਕੇ ਤਾਂ ਜਿਹੜੀ ਇਕਨੋਮੀ ਆ ਇਹ ਦਸ ਵੀਹ ਸਾਲ ਹੋਰ ਅੱਗੇ ਚੱਲ ਗਈ, ਨਹੀਂ ਤਾਂ ਆਹ ਸਿਚੁਏਸ਼ਨ ਤਾਂ ਅੱਜ ਤੋਂ ਦਸ ਵੀਹ ਸਾਲ ਪਹਿਲਾਂ ਬਣ ਜਾਣੀ ਸੀਗੀ ਜਿਹੜੀ ਰਿਸੈਸ਼ਨ ਵਾਲੀ ਆ, ਵੀ ਪੈਸਾ ਕੁਛ ਕੁ ਬੰਦਿਆਂ ਦੇ ਕੋਲ ਇਕੱਠਾ ਹੋ ਗਿਆ ਤੇ ਮਾਰਕੀਟ ਦੇ ਵਿੱਚ ਪਰਚੇਸਿੰਗ ਪਾਵਰ ਹੈ ਨਹੀਂ, ਲੋਕਾਂ ਦੀ ਪਰਚੇਸਿੰਗ ਪਾਵਰ ਹੈ ਨਹੀਂ, ਇਸ ਕਰਕੇ ਚੀਜ਼ਾਂ ਵਿਕ ਨਹੀਂ ਰਹੀਆਂ ਤੇ ਵੱਡੇ ਜਿਹੜੇ ਬਿਜ਼ਨਸ ਉਹ ਬੰਦ ਹੋ ਰਹੇ ਆ ਵਨ ਬਾਏ ਵਨ। ਇਹਨੂੰ ਤਾਂ ਅਸੀਂ ਮਤਲਬ ਇੱਕ ਕੈਪੀਟਲਿਸਟ ਜਾਂ ਸ- ਸਮਾਜ ਕਹਿੰਦੇ ਆ ਕਿ ਇੱਥੇ ਰਿਸੈਸ਼ਨ ਲਗਾਤਾਰ ਆਉਂਦੇ ਆ। ਦੋ ਹਜ਼ਾਰ ਅੱਠ ਦੇ ਵਿੱਚ ਆਇਆ ਸੀਗਾ, ਉਹਦੇ ਤੋਂ ਬਾਅਦ ਇਹ ਉਹਦੇ ਨਾਲੋਂ ਵੱਡਾ ਰਿਸੈਸ਼ਨ ਹੈਗਾ ਆ। ਸਾਰੇ ਇਕਨੋਮਿਸਟ ਰੇਡੀਓ ਦੇ ਉੱਤੇ ਬੈਠ ਕੇ ਕੋਈ ਉਹਨਾਂ ਨੂੰ ਮਤਲਬ ਪੁੱਛਦੇ ਆ ਕਿ ਰੇਡੀਓ ਵਾਲੇ ਐਂਕਰ ਦਾ ਮਤਲਬ ਇੱਕ ਤਰੀਕਾ ਦੱਸ ਦੋ, ਸਵਾਲ ਪੁੱਛਦਾ ਕਿ ਕੀ ਤੁਹਾਨੂੰ ਲੱਗਦਾ ਕਿ ਅਗਲੇ ਸਾਲ ਤੱਕ ਕੈਨੇਡੀਅਨ ਇਕਨੋਮੀ ਹੈ ਜਿਹੜੀ ਉੱਪਰ ਜਾਊਗੀ? ਤਾਂ ਉਹ ਭੋਲਾ ਜਿਹਾ ਮੂੰਹ ਬਣਾ ਕੇ ਕਹਿ ਦਿੰਦੇ ਆ ਕਿ ਨਹੀਂ, ਉੱਪਰ ਜਾਣ ਦੇ ਤਾਂ ਹਜੇ ਕੋਈ ਚਾਂਸ ਨਹੀਂ ਹੈਗੇ, ਮਤਲਬ ਇਕਨੋਮੀ ਜਿਹੜੀ ਆ ਸਲੋਲੀ ਹਜੇ ਲੈਂਡਡ ਹੋਊਗੀ। ਐਂਕਰ ਪੁੱਛਦਾ ਕਿ ਕੀ ਇਕਨੋਮੀ ਮਤਲਬ ਬਿਲਕੁਲ ਥੱਲੇ ਗਿਰ ਜੂਗੀ? ਨਹੀਂ, ਬਿਲਕੁਲ ਤਾਂ ਨਹੀਂ ਥੱਲੇ ਗਿਰੇਗੀ, ਸਲੋਲੀ ਲੈਂਡਡ ਹੋਊਗੀ। ਸਲੋਲੀ ਲੈਂਡਡ ਦਾ ਕੀ ਮਤਲਬ? ਵੀ ਲਗਾਤਾਰ ਥੱਲੇ ਜਾਣੀ ਆ, ਧੱਸ ਰਹੀ ਆ, ਲਗਾਤਾਰ ਗਰਕ ਰਹੀ ਆ, ਸਿੱਧੇ ਸ਼ਬਦਾਂ ਦੇ ਵਿੱਚ।
ਹਾਂ, ਅਸਲ ਅਸਲ 'ਚ ਲੋਕਾਂ ਦਾ ਧਿਆਨ ਡਾਈਵਰਟ, ਤੁਸੀਂ ਕਹਿ ਰਹੇ ਹੋ ਸਾਰੇ ਸਾਰੇ ਮਸਲਿਆਂ ਦਾ ਜਿਹੜਾ ਜ਼ਿੰਮੇਵਾਰ ਆ ਜ਼ਿੰਮੇਵਾਰ ਆ ਉਹ ਸਟੂਡੈਂਟ ਨੂੰ ਬਣਾ ਦਿੱਤਾ ਗਿਆ।
ਇਸ ਮਸਲੇ ਤੇ ਹਾਂ,
ਇੱਕ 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 ਵਿਕਰਮ, ਮੇਰਾ ਸਵਾਲ ਇਹ ਆ ਕਿ Brampton ਹੋ ਗਿਆ, ਸਰੀ ਹੋ ਗਿਆ, ਵੈਂਕੂਵਰ ਹੋ ਗਿਆ, ਹਨਾ, ਆਮ ਇਹ ਗੱਲ ਕੀਤੀ ਜਾਂਦੀ ਹੈ ਕਿ ਯਾਰ ਇਹ ਪੰਜਾਬ ਹੀ ਨੇ, ਹਨਾ, ਇਹ ਇਹ ਦੂਜਾ ਪੰਜਾਬ ਵਸਿਆ ਹੋਇਆ ਇੱਥੇ। ਹੁਣ ਜਿੱਥੇ ਪੰਜਾਬ ਵਸਿਆ ਹੋਇਆ, ਪੰਜਾਬੀ ਸਭ ਤੋਂ ਵੱਧ ਸਮੱਸਿਆ ਦਾ ਸਾਹਮਣਾ ਕਰ ਰਿਹਾ, ਪੰਜਾਬੀ ਸਟੂਡੈਂਟ ਇਸ ਇਹ ਗਿਣਤੀ 'ਚ ਸਭ ਤੋਂ ਜ਼ਿਆਦਾ ਪੰਜਾਬੀਆਂ ਦੀ ਗਿਣਤੀ ਹੈ ਸਟੂਡੈਂਟਸ ਦੀ। ਫਿਰ ਇੱਥੇ ਯਾਰ ਆਪਣਾ ਜਦੋਂ ਭਾਈਚਾਰਾ ਇੰਨੀ ਵੱਡੀ ਗਿਣਤੀ ਦੇ ਵਿੱਚ ਆ, ਹਨਾ, ਐਮਪੀ ਜਿਹੜੇ ਨੇ ਉਹ ਵੀ ਇੱਥੇ ਪੰਜਾਬੀ ਨੇ, ਉਹ ਪੋਜ਼ਿਟਿਵਿਟੀ ਜਿਹੀ ਨਹੀਂ ਨਜ਼ਰ ਆਉਂਦੀ ਯਾਰ ਵੀ ਆਪਣੇ ਹੀ ਨੇ ਬੰਦੇ, ਇਹ ਤਾਂ ਸਾਡੀ ਗੱਲ ਕਰਨਗੇ ਹੀ ਆ, ਸਾਡਾ ਮਸਲਾ ਹੱਲ ਜਿਹੜਾ ਬੜਾ ਸੌਖਾ ਹੋ ਸਕਦਾ।
ਇਹਦੇ ਵਿੱਚ ਮੈਂ ਤੁਹਾਨੂੰ ਦੋ ਚੀਜ਼ਾਂ ਸਾਂਝੀਆਂ ਕਰਨੀਆਂ ਚਾਹੁੰਦਾ ਕਿ ਜਦੋਂ ਤੁਸੀਂ ਮਤਲਬ ਦੇਖਦੇ ਨੇ ਆਪਾਂ ਬੱਸਾਂ ਚੜ੍ਹਦੇ ਰਹੇ ਹਾਂ, ਜਦੋਂ ਬੱਸ ਦੇ ਵਿੱਚ ਚੜ੍ਹਨਾ ਸਾਰਿਆਂ ਨੇ ਹੁੰਦਾ ਉਸੇ ਬੱਸ ਦੇ ਵਿੱਚ, ਜਦੋਂ ਬੰਦੇ ਚੜ੍ਹ ਜਾਂਦੇ ਆ ਤੇ ਜਿਹੜੇ ਅੰਦਰ ਹੁੰਦੇ ਉਹਨਾਂ ਨੂੰ ਲੱਗਦਾ ਵੀ ਬੱਸ ਭਰ ਗਈ, ਉਹ ਤਾਕੀ ਬੰਦ ਵੀ ਤੁਸੀਂ ਬਾਹਰ ਰਹੋ, ਤੁਸੀਂ ਬਾਹਰ ਰਹੋ, ਹਨਾ, ਤੇ ਉਹ ਇੱਕ ਦੂਜੇ ਨੂੰ ਧੱਕੇ ਮਾਰਦੇ ਆ। ਸੇਮ ਇੱਥੇ ਹੈਗਾ, ਸਾਨੂੰ ਦੇਖਣ ਨੂੰ ਲੱਗਦਾ ਕਿ ਸਾਡਾ ਸਮਾਜ ਇੱਕ ਆ, ਸਮਾਜ ਦੇ ਵਿੱਚ ਅਸਲ ਦੇ ਵਿੱਚ ਲੇਅਰਾਂ ਹੈਗੀਆਂ, ਪਰਤਾਂ ਹੈਗੀਆਂ ਵੱਖ ਵੱਖ ਲੋਕਾਂ ਦੀਆਂ। ਇਹ ਜਮਾਤੀ ਸਮਾਜ ਆ, ਇੱਕ ਪਾਸੇ ਲੁੱਟ ਕਰਨ ਵਾਲੇ ਆ, ਦੂਜੇ ਪਾਸੇ ਲੁੱਟੇ ਜਾਣ ਵਾਲੇ, ਜਿਹੜੇ ਤਾਂ ਹੈਗੇ ਲੁੱਟ ਕਰਨ ਵਾਲੇ।
ਉਹ ਇੱਕ ਵਾ, ਜੇ ਨਹੀਂ ਵੀ ਮਤਲਬ ਇੱਕ ਹੈਗੇ ਤਾਂ ਉਹ ਕਿਸੇ ਵੀ ਤਰੀਕੇ ਦੇ ਨਾਲ ਇੱਕ ਹੋ ਜਾਂਦੇ ਆ, ਜਿਹਦੇ ਵਿੱਚ ਸਾਰੀਆਂ ਪਾਰਟੀਆਂ ਦੇ ਲੀਡਰ ਹੈਗੇ ਆ ਇਨਵੋਲਵ। ਇੰਡੀਆ ਵਿੱਚ ਵੀ ਆ, ਉਹੀ ਅਕਾਲੀ ਹੁੰਦੇ, ਉਹੀ ਸਵੇਰ ਨੂੰ ਕਾਂਗਰਸੀ ਹੁੰਦੇ ਆ, ਉਹੀ ਆਮ ਆਦਮੀ, ਉਹੀ ਸਵੇਰ ਨੂੰ ਅਕਾਲੀ ਦਲ ਹੁੰਦਾ, ਤੇ ਉਹੀ ਹਾਲ ਇੱਥੇ ਆ। ਪਹਿਲਾਂ ਜਿਹੜੇ ਪੀਅਰ ਪੋਲੀਐਵ ਸਾਹਿਬ ਸਾਡੇ ਧਰਨੇ 'ਚ ਪਿਛਲੇ ਸਾਲ ਆਏ ਸੀ, ਉਹ ਕਹਿ ਰਹੇ ਸੀ ਕਿ ਜਦੋਂ ਸੱਤ ਸੌ ਸਟੂਡੈਂਟ ਦਾ ਡੈਪੂਟੇਸ਼ਨ ਵਾਲਾ ਕੇਸ ਸੀਗਾ, ਕਹਿੰਦੇ "We need the seven hundred students, ਇਹ ਸਾਡੇ ਬੱਚੇ ਆ, ਸਾਨੂੰ ਇਹ ਚਾਹੀਦੇ ਆ।" ਉਹੀ ਅੱਜ ਪੀਅਰ ਪੋਲੀਐਵ ਸਾਹਿਬ ਕਹਿ ਰਹੇ ਕਿ ਜਦੋਂ ਮੈਂ ਆਊਂਗਾ ਤਾਂ ਮੈਂ ਸਟੂਡੈਂਟਾਂ ਨੂੰ ਡੈਪੋਰਟ ਕਰੂੰਗਾ ਮੈਂ, ਕਿਉਂਕਿ ਉਹਨਾਂ ਨੇ ਵੋਟਾਂ ਲੈਣੀਆਂ ਆ ਨਾ। ਉਹ ਸਾਰੇ ਬੰਦੇ ਦੀ ਕੈਟਾਗਰੀ ਇੱਕ ਆ। ਇਸ ਕਰਕੇ ਜਿਹੜੇ ਸਾਡੇ ਪੰਜਾਬੀ ਸਾਨੂੰ ਲੱਗ ਰਹੇ ਆ, ਉਹ ਇਹ ਜ਼ਰੂਰੀ ਨਹੀਂ ਵੀ ਪੱਗ ਬੱਧੀ ਵਾਲਾ ਸਾਡਾ ਪੰਜਾਬੀ ਆ। ਹੁਣ ਪੱਗਾਂ ਤੇ ਇੱਥੇ ਬਾਦਲ ਵਰਗੇ ਵੀ ਬੰਨੀ ਫਿਰਦੇ, ਉਹ ਸਿੱਖ ਤਾਂ ਨਹੀਂ ਨਾ ਹੈਗੇ ਇਹਦਾ ਮਤਲਬ। ਇਸ ਕਰਕੇ ਇਹ ਬੰਦੇ ਦੇਖਣ ਨੂੰ ਸਾਡੇ ਆ, ਬਟ ਇਹ ਅੰਦਰੋਂ ਮਤਲਬ ਉਹਨਾਂ ਦੇ ਨਾਲ ਜਿਹੜੇ ਖੜ ਗਏ ਆ ਜਾ ਕੇ, ਜਿਹੜੇ ਲੁੱਟ ਕਰ ਰਹੇ ਆ, ਜਿਹੜੇ ਇਸ ਸਿਸਟਮ ਦਾ ਹਿੱਸਾ ਹੈਗੇ ਆ। ਕੈਨੇਡੀਅਨਸ ਦਾ ਸਾਰਾ ਹਿੱਸਾ ਤਾਂ ਨਹੀਂ, ਹੁਣ ਸਾਰੀ ਚਿੱਟੀ ਚਮੜੀ ਸਾਡੇ ਖਿਲਾਫ ਤਾਂ ਨਹੀਂ ਹੈਗੀ। ਬਹੁਤ ਸਾਰੇ ਕੈਨੇਡੀਅਨਸ, ਜਿਹੜੀਆਂ ਅੱਜ ਪੰਜਾਹ ਯੂਨੀਅਨਸ ਦੇ ਨਾਲ ਸਾਡੀ ਮੀਟਿੰਗ ਹੋਈ ਆ, ਉਹਦੇ ਵਿੱਚ ਬਹੁਤ ਸਾਰੇ ਕੈਨੇਡੀਅਨਸ ਹੈਗੇ ਆ ਜਿਹੜੇ ਸਾਡੀ ਸਪੋਰਟ ਦੇ ਉੱਤੇ ਖੜੇ ਆ। ਸੋ ਇਸ ਕਰਕੇ ਉਹ ਬੰਦੇ ਸਾਡੇ ਹੈ ਨਹੀਂ, ਜੇ ਸਾਡੇ ਹੁੰਦੇ ਤਾਂ ਸਾਡੇ ਨਾਲ ਖੜਦੇ। ਦੂਜਾ ਇੱਕ ਇੱਕ ਇਹ ਵੀ ਮੈਂ ਚਲੋ ਆਖਰੀ ਗੱਲ ਕਹਿਣੀ ਚਾਹੂੰਗਾ ਕਿ ਬੰਦੇ ਦਾ ਇੱਥੇ ਤੱਕ ਸਰੀਰ ਆਪਣਾ ਹੁੰਦਾ, ਦਿਮਾਗ ਵੀ ਆਪਣਾ ਹੁੰਦਾ, ਪਰ ਦਿਮਾਗ ਦੇ ਵਿੱਚ ਵਿਚਾਰ ਉਹ ਆਪਣੇ ਨਹੀਂ ਹੁੰਦੇ। ਵਿਚਾਰ ਜਿਹੜੇ ਦਿਮਾਗ ਹੁੰਦਾ, ਜਿਹੜਾ ਵਿਚਾਰ ਹੁੰਦੇ ਆ, ਉਹ ਰਾਜ ਕਰਦੀ ਜਮਾਤ ਦੇ ਹੁੰਦੇ ਆ, ਤੇ ਰਾਜ ਕਰਦੀ ਜਮਾਤ ਦੇ ਕੋਲ ਸਾਰੇ ਸੋਰਸ ਹੁੰਦੇ ਆ, ਮੀਡੀਆ, ਸੋਸ਼ਲ ਮੀਡੀਆ, ਸਾਰੇ ਦੇ ਉੱਤੇ ਉਹਨਾਂ ਦਾ ਕਬਜ਼ਾ ਆ, ਤੇ ਇੱਕ ਝੂਠ ਨੂੰ ਸੌ ਵਾਰੀ ਬੋਲਦੇ ਆ ਤੇ ਲੋਕ ਉਹਨੂੰ ਸੱਚ ਮੰਨ ਲੈਂਦੇ ਆ। ਤੇ ਇਸ ਕਰਕੇ ਉਹਨਾਂ ਨੂੰ ਸਿਖਾਇਆ ਹੀ ਇਹ ਜਾ ਰਿਹਾ ਕਿ ਤੁਹਾਡੀਆਂ ਸਾਰੀਆਂ ਸਮੱਸਿਆਵਾਂ ਦੀ ਜੜ੍ਹ ਇਹਨਾਂ ਕੋਲ ਆ, ਤਾਂ ਕਿ ਉਹ ਸਹੀ ਸਮੱਸਿਆ, ਉਹਨਾਂ ਦੀਆਂ ਸਮੱਸਿਆਵਾਂ ਦੀ ਜੜ੍ਹ ਵੀ ਇਸ ਸਿਸਟਮ ਦੇ ਵਿੱਚ ਹੀ ਪਈ ਆ, ਜਿਹੜਾ ਇਸ ਸਰਮਾਏਦਾਰੀ ਪ੍ਰਬੰਧ ਹੈਗਾ ਆ, ਜਿਹੜਾ ਪ੍ਰੋਫਿਟ ਦੇ ਬੇਸਡ ਵਾ। ਤੇ ਸਾਡੀਆਂ ਸਮੱਸਿਆਵਾਂ ਦੀ ਜੜ੍ਹ ਵੀ ਇੱਥੇ ਆ ਕਿ ਸਾਨੂੰ ਸਾਡੇ ਉੱਤੇ ਇਮੀਗ੍ਰੇਸ਼ਨ ਦਾ ਇੱਕ ਬੈਰੀਅਰ ਲਾ ਕੇ ਸਾਨੂੰ ਇੱਕ ਚੀਪ ਲੇਬਰ ਵਜੋਂ ਰੱਖਣਾ ਲੰਬੇ ਸਮੇਂ ਲਈ ਇਹ ਸਿਸਟਮ ਦੀ ਲੋੜ ਆ।
ਆਖਰੀ ਸਵਾਲ ਹੈ ਮੇਰਾ ਵੀ, ਤੇ ਕਿੰਨਾ ਕੁ ਇਰਾਦਾ, ਕਿੰਨਾ ਕੁ ਪੱਕਾ ਹਨਾ ਵੀ, ਕਿਉਂਕਿ ਕੁਝ ਨਹੀਂ ਪਤਾ ਹੁੰਦਾ ਸਰਕਾਰਾਂ ਕਦੋਂ ਗੱਲ ਸੁਣਨ ਜਾਂ ਕਦੋਂ ਗੱਲ ਮੰਨਣ। ਤੁਸੀਂ ਉਸ ਜਗ੍ਹਾ ਤੇ ਬੈਠੇ ਹੋ ਜਿੱਥੇ ਕਹਿੰਦੇ ਵੀ ਕੰਮ ਬਿਨਾਂ ਸਰਵਾਈਵ ਵੀ ਨਹੀਂ ਹੁੰਦਾ ਹਨਾ, ਰੋਟੀ ਖਾਣੀ ਵੀ ਔਖੀ ਹੁੰਦੀ ਆ। ਮਤਲਬ ਕਿੰਨ- ਲੱਗਦਾ ਕਿੰਨਾ ਕੁ ਲੰਬਾ ਜਾ ਸਕਦਾ ਸੰਘਰਸ਼, ਜਾਂ ਜਿੰਨਾ ਵੀ ਜਾਂਦਾ ਤਿਆਰ ਹੋ ਤੁਸੀਂ?
ਹਾਂਜੀ, ਜੇ ਤਾਂ ਕਹੀਏ ਮਤਲਬ ਇਰਾਦੇ ਦੀ ਗੱਲ, ਹੁਣ ਸਾਰੇ ਬੈਠਦੇ ਆ, ਮਤਲਬ ਪੰਜਾਬੀਆਂ ਲਈ ਤਾਂ ਇੱਕ ਆਮ ਹੀ ਹੋ ਗਈ ਗੱਲ ਕਿ ਜਦੋਂ ਕਿਤੇ ਧਰਨਾ ਲਾਉਣ ਬਹਿੰਦੇ ਹੁਣ ਕਹਿੰਦੇ ਨੇ ਵੀ ਸਾਲ ਤਾਂ ਬੈਠੇ ਆ, ਕਿਉਂਕਿ ਲਾਇਆ ਤਜਰਬਾ। ਹੁਣ ਤਾਂ ਇਹ ਆਮ ਗੱਲ ਹੀ ਹੋ ਗਈ ਵੀ ਪੰਜਾਬੀਆਂ ਲਈ ਸਾਲ ਕੋਈ ਵੱਡੀ ਚੀਜ਼ ਨਹੀਂ ਹੈਗੀ। ਉਹ ਕਹਿਣ ਲੱਗ ਪਏ ਵੀ ਠੀਕ ਆ। ਦੂਜਾ ਮਤਲਬ ਅਸੀਂ ਇਤਿਹਾਸ ਪੜ੍ਹਦੇ ਆ, ਚਾਹੇ ਉਹ ਠੰਡੇ ਬੁਰਜ ਦਾ ਇਤਿਹਾਸ ਆ, ਤੱਤੀ ਤਵੀ ਦੇ ਮੌਸਮ ਦਾ ਵੀ ਫਰਕ ਨਹੀਂ। ਅਲਗੋਮਾ ਯੂਨੀਵਰਸਿਟੀ ਮੂਹਰੇ ਮਾਈਨਸ ਵੀਹ ਡਿਗਰੀ ਟੈਂਪਰੇਚਰ ਵਿੱਚ ਵੀ ਬਰਫ਼ ਦੇ ਉੱਤੇ ਖੜ੍ਹ ਖੜ੍ਹ ਫੋਟੋਆਂ ਕਰਾਉਂਦੇ ਰਹੇ ਵੀ ਨਹੀਂ ਬੈਠੇ ਆ, ਯੂਨੀਵਰਸਿਟੀ ਨਾਲ ਮੱਥਾ ਲਾਇਆ ਹਨਾ। ਸੋ ਇਸ ਕਰਕੇ ਇੱਥੇ ਵੀ ਬੈਠੇ ਆ, ਇਤਿਹਾਸ ਦਾ ਵਿਰਸਾ ਆਪਣੇ ਕੋਲ ਹੈਗਾ ਆ। ਬਾਕੀ ਹਾਲਾਤ ਵਾ, ਹਾਲਾਤ ਮੂਹਰੇ ਕਿੱਦਾਂ ਦੇ ਬਣਦੇ ਆ, ਕਿੱਡੀ ਲੰਬੀ ਲੜਾਈ, ਅਸੀਂ ਤਾਂ ਲੰਬੀ ਤੋਂ ਲੰਬੀ ਲੜਾਈ ਲਈ ਤਿਆਰ ਬੈਠੇ ਆ, ਕੰਮ ਕਰ ਰਹੇ ਆ। ਸਾਰੇ ਸ਼ਿਫਟਾਂ 'ਚ ਟੀਮਾਂ ਵੰਡੀਆਂ ਹੋਈਆਂ, ਸਵੇਰ ਵਾਲੇ ਸ਼ਾਮ ਵਾਲੇ ਬੰਦੇ ਸਾਡੇ ਕੋਲ ਹੈਗੇ ਆ। ਇਸ ਕਰਕੇ ਲੰਬੀ ਲੜਾਈ ਲਈ ਅਸੀਂ ਤਿਆਰ ਹੋ ਕੇ ਬੈਠੇ ਆ ਤੇ ਉਹਦੇ ਲਈ ਸਾਨੂੰ ਕੋਈ ਫਿਕਰ ਹੈ ਨਹੀਂ, ਚਾਹੇ ਜਿੰਨਾ ਟਾਈਮ ਮਰਜ਼ੀ ਲੜਨਾ ਪੈ ਜਾਵੇ, ਕਿਉਂਕਿ ਸਾਡੇ ਕੋਲ ਹੋਰ ਕੋਈ ਰਾਸਤਾ ਹੈ ਨਹੀਂ। ਉਹ ਕਹਿੰਦੇ ਨੇ ਕਿ ਮਤਲਬ ਸਰਸਾ ਆਉਂਦੀ ਤਾਂ ਹਰੇਕ ਦੀ ਜ਼ਿੰਦਗੀ 'ਚ ਆ, ਪਰ ਉਹਨੂੰ ਲੰਘਦਾ ਕੋਈ ਕੋਈ ਆ। ਸੋ ਇਸ ਕਰਕੇ ਸਾਡੇ ਪੁਰਖਿਆਂ ਨੇ ਤਾਂ ਲੰਘੀ ਆ ਤੇ ਸਾਡੀ ਜ਼ਿੰਦਗੀ 'ਚ ਵੀ ਆਈ ਆ, ਆਪਾਂ ਤੇ ਲੰਘਾਂਗੇ ਜਿੱਦਾਂ ਦੀ ਵੀ ਹੋਈ। ਮਤਲਬ ਪਿੱਛੇ ਮੁੜਨ ਦਾ ਸਾਡੇ ਕੋਲ ਰਾਹ ਹੈ ਨਹੀਂਗਾ। ਜਿਨ੍ਹਾਂ ਲਈ ਅਸੀਂ ਲੜ ਰਹੇ ਹਾਂ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਘਰਾਂ ਦੇ ਵਿੱਚੋਂ ਨਿਕਲੋ, ਮਤਲਬ ਪ੍ਰਸਤ ਨਾ ਬਣੋ। ਤੁਹਾਡੇ ਲਈ ਖੜ੍ਹੇ ਹਾਂ। ਜੇ ਹਜ਼ਾਰਾਂ ਬੰਦਿਆਂ ਦਾ ਮਸਲਾ ਆ, ਤੁਸੀਂ ਓਨੇ ਹੀ ਆ ਜਾਓ, ਤਾਂ ਜਿਹੜੇ ਸਾਡੇ ਖਿਲਾਫ ਬੋਲਦੇ ਆ, ਸਾਨੂੰ ਇਹਨਾਂ ਦੀ ਪਰਵਾਹ ਕਰਨ ਦੀ ਲੋੜ ਨਹੀਂ, ਸਾਨੂੰ ਹੋਰ ਵੀ ਕਿਸੇ ਨੂੰ ਹਾਕ ਮਾਰਨ ਦੀ ਲੋੜ ਨਹੀਂ ਹੈਗੀ। ਅਸੀਂ ਇਹ ਜਿੱਤ ਸਕਦੇ ਹਾਂ, ਮੌਕਾ ਪ੍ਰਸਤ ਨਾ ਬਣੋ। ਤੇ ਇਹ ਲੜਾਈ ਬਹੁਤ ਜਲਦੀ ਜਿੱਤੀ ਜਾ ਸਕਦੀ ਹੈ, ਜਿੰਨੀ ਜਲਦੀ ਜਾਂ ਤਾਂ ਉਹ ਆ ਜਾਣ ਜਿਨ੍ਹਾਂ ਦਾ ਮਸਲਾ ਆ, ਜਾਂ ਉਹ ਆ ਜਾਣ ਜਿਨ੍ਹਾਂ ਨੂੰ ਅਸੀਂ ਅਪੀਲ ਕਰ ਰਹੇ ਹਾਂ ਕਿ ਸਾਡੇ ਨਾਲ ਖੜੋ, ਜਿਹੜੇ ਸੁਹਿਰਦ ਲੋਕ ਹੈਗੇ ਆ। ਇਹ ਮਸਲਾ ਤਾਂ ਦੋ ਦਿਨਾਂ ਦੇ ਵਿੱਚ ਵੀ ਹੱਲ ਹੋ ਸਕਦਾ, ਜੇ ਹੱਲ ਨਾ ਹੋਇਆ ਤਾਂ ਇਹ ਦੋ ਮਹੀਨੇ ਵੀ ਲੱਗ ਸਕਦੇ ਆ ਤੇ ਇਹਨੂੰ ਸਾਲ ਵੀ ਲੱਗ ਸਕਦਾ, ਤੇ ਅਸੀਂ ਤਿਆਰ ਹਾਂ ਉਹਦੇ ਲਈ। Thank you.
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ। ਬਿਲਕੁਲ, ਇਹ ਜਿਹੜਾ ਮਸਲਾ ਜਿਵੇਂ ਦੱਸਿਆ ਵਿਕਰਮ ਨੇ ਵੀ ਦੱਸਿਆ ਕਿ ਇਹ ਕਿਸੇ ਚੰਦ ਕੁ ਲੋਕਾਂ ਦਾ ਨਹੀਂ, ਇਹਦੇ 'ਚ ਬਹੁਤ ਵੱਡੀ ਗਿਣਤੀ ਜਿਹੜੀ ਆ ਉਹ ਪਿਸ ਸਕਦੀ ਆ ਜੇ ਇਸ ਮਸਲੇ ਦੇ ਉੱਤੇ ਜਿਹੜਾ ਆ ਇੱਕ ਵੱਡਾ ਇਕੱਠ ਜਿਹੜਾ ਆ ਉਹ ਨਹੀਂ ਪੈਦਾ ਹੁੰਦਾ, ਇੱਕ ਵੱਡਾ ਜਿਹੜਾ ਪ੍ਰੈਸ਼ਰ ਆ ਉਹ ਸਰਕਾਰ ਤੇ ਨਹੀਂ ਪੈਦਾ ਹੁੰਦਾ। ਇੱਕ ਗੱਲ ਹੋਰ ਮੈਨੂੰ ਜਿਹੜੀ ਬੜੀ ਚੰਗੀ ਲੱਗੀ, ਇੱਥੇ ਆਫ ਕੈਮਰਾ ਗੱਲ ਹੋ ਰਹੀ ਸੀ ਕਿ ਇੱਥੇ ਓਪਨ ਡਿਸਕਸ਼ਨ ਆ, ਇੱਥੇ ਕੋਈ ਵੀ ਬੰਦਾ ਆ ਸਕਦਾ ਜਿਹੜਾ ਜਿਹਨੂੰ ਲੱਗਦਾ ਨਾ ਕਿ ਇਹ ਬੈਠੇ ਨੇ ਜਾਂ ਇਹਨਾਂ ਦਾ ਮੁੱਦਾ ਸਹੀ ਨਹੀਂ, ਤਾਂ ਉਹ ਇੱਥੇ ਆ ਕੇ ਗੱਲ ਕਰ ਸਕਦੇ ਨੇ। ਸੋ ਖਾਸ ਕਰਕੇ ਗੁਜ਼ਾਰਿਸ਼ ਉਹਨਾਂ ਲੋਕਾਂ ਨੂੰ ਆ ਜਿਹੜੇ ਇੱਥੇ ਸਥਾਪਿਤ ਹੋਏ ਨੇ, ਜਿਨ੍ਹਾਂ ਨੂੰ ਕਿਸੇ ਚੀਜ਼ ਦਾ ਡਰ ਨਹੀਂ ਹੈਗਾ, ਜਿਹੜੇ ਇੱਥੇ ਚੰਗਾ ਆਪਣਾ ਬਿਜ਼ਨਸ ਰਨ ਕਰ ਰਹੇ ਨੇ, ਕਿ ਆਪਣਿਆਂ ਦੀ ਜਦੋਂ ਅਸੀਂ ਬੇਗਾਨੇ ਮੁਲਕ 'ਚ ਬਾਂਹ ਫੜਦੇ ਹਾਂ, ਉਸ ਤੋਂ ਵੱਡੀ ਸੇਵਾ ਜਾਂ ਉਸ ਤੋਂ ਵੱਡਾ ਕਾਰਜ ਨਹੀਂ ਹੋ ਸਕਦਾ। ਸੋ ਆਉਣਾ ਚਾਹੀਦਾ, ਕਿਉਂਕਿ ਇਹੀ ਸਟੂਡੈਂਟਸ ਨੇ ਜਿਨ੍ਹਾਂ ਨੇ canada ਨੂੰ ਜਿਹੜਾ ਆ ਉਹ ਉੱਪਰ ਲੈ ਕੇ ਗਏ ਨੇ, ਇਹੀ ਸਟੂਡੈਂਟ ਨੇ ਜਿਨ੍ਹਾਂ ਨੇ canada ਦੀ ਰੀਅਲ ਐਸਟੇਟ ਨੂੰ ਜਿਹੜਾ ਬੂਸਟ ਦਿੱਤਾ। ਦੋ ਦੋ ਹਜ਼ਾਰ ਨੂੰ ਅੱਜ Brampton ਦੇ ਵਿੱਚ ਨਿੱਕੀਆਂ ਨਿੱਕੀਆਂ ਬੇਸਮੈਂਟਾਂ ਹੋਈਆਂ ਨੇ, ਉਹਦੀ ਵਜ੍ਹਾ ਸਟੂਡੈਂਟ ਨੇ। ਉਹਨਾਂ ਤੋਂ ਪੈਸੇ ਕਮਾ ਕੇ ਜੇ ਅੱਜ ਚੁੱਪ ਕਰਕੇ ਜਿਹੜਾ ਆ ਉਹ ਤੁਸੀਂ ਘਰੇ ਬੈਠੇ ਹੋ ਤਾਂ ਮੈਨੂੰ ਲੱਗਦਾ ਯਾਰ ਤੁਸੀਂ ਇੱਥੇ ਸਹੀ ਨਹੀਂ। ਬਹੁਤ ਸਾਰੇ ਜਿਹੜੇ ਪੁਰਾਣੇ ਆਏ ਹੋਏ ਨੇ ਉਹ ਇਹਨਾਂ ਕੋਲੇ ਆ ਵੀ ਰਹੇ ਨੇ, ਬਿਨਾਂ ਕੈਮਰੇ ਦੇ ਸਾਹਮਣੇ ਆਇਆ ਸਾਨੂੰ ਇਹ ਦੱਸ ਰਹੇ ਨੇ ਜਿਹੜੇ ਆਗੂ ਇੱਥੇ ਇਸ ਪ੍ਰੋਟੈਸਟ ਨੂੰ ਲੀਡ ਕਰ ਰਹੇ ਨੇ, ਕਹਿੰਦੇ ਸਾਡੀ ਜਿਹੜੀ ਮਦਦ ਵੀ ਕੀਤੀ ਜਾ ਰਹੀ ਆ ਲੰਗਰ ਦੇ ਰੂਪ ਦੇ ਵਿੱਚ ਵੀ, ਬਹੁਤ ਜਿਹੜੇ ਸੱਜਣ ਨੇ ਉਹ ਇੱਥੇ ਪਹੁੰਚਦੇ ਨੇ। ਸੋ ਇੱਕ ਬੜਾ ਜੈਨੂਅਨ ਜਿਹਾ ਮੁੱਦਾ ਲੈ ਕੇ, ਇੱਕ ਬੜੇ ਜੈਨੂਅਨ ਰੀਜ਼ਨ ਨੂੰ ਲੈ ਕੇ ਜਿਹੜੇ ਇੱਥੇ ਨੌਜਵਾਨ ਬੈਠੇ ਨੇ, ਸੋ ਇਸ ਮੁੱਦੇ ਨੂੰ ਇੱਕ ਵੱਡਾ ਮੁੱਦਾ ਬਣਾ ਕੇ ਜਿਹੜਾ ਆ ਉਹ canada ਸਰਕਾਰ ਮੂਹਰੇ ਰੱਖਣ ਦੇ ਵਿੱਚ ਇਹਨਾਂ ਦਾ ਸਹਿਯੋਗ ਜਿਹੜਾ ਆ ਉਹ ਸਮੁੱਚੇ ਤੌਰ ਦੇ ਉੱਤੇ ਸਭ ਨੂੰ ਕਰਨਾ ਚਾਹੀਦਾ, ਕਿਉਂਕਿ ਇਹ ਮਸਲਾ ਜਿਹੜਾ ਆ ਅੱਜ canada ਦੇ ਵਿੱਚ ਆ, ਹੋ ਸਕਦਾ ਕੱਲ੍ਹ ਨੂੰ ਹੋਰ ਮੁਲਕਾਂ ਦੇ ਵਿੱਚ ਹੋਵੇ, ਤੇ ਇਕਜੁੱਟਤਾ ਜਿਹੜੀ ਆ ਉਹ ਹਰ ਇੱਕ ਮਸਲੇ ਦਾ ਹੱਲ ਹੁੰਦੀ ਆ। ਜੇ ਸਾਡੇ ਪ੍ਰੋਗਰਾਮ ਤੁਹਾਨੂੰ ਚੰਗੇ ਲੱਗਦੇ ਨੇ ਤਾਂ ਤੁਸੀਂ ਸਾਡੀ ਸਪੋਰਟ ਕਰ ਸਕਦੇ ਹੋ, ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ, Facebook channel ਨੂੰ ਫੋਲੋ ਕਰ ਸਕਦੇ ਹੋ, ਤੇ ਸਾਡੇ ਲਈ ਜੇ ਕੋਈ ਸੁਝਾਅ ਹੈ ਤਾਂ ਉਹ ਵੀ ਸਾਨੂੰ ਮੈਸੇਜ ਕਰ ਸਕਦੇ ਹੋ।